ਲੈ ਵੀ ਹੁਣ ਟੋਚਨ ਪਾਉਣਗੇ ਮਿੱਤਰੋ, ਟੋਚਨ ਡੋਲੂ ਕਰਾਹੇ ਟੋਚਨ। ਇੱਕ ਹੋ ਆ ਗਿਆ ਹੋਰ, ਇਹ ਖੁੱਬਿਆ ਕਸੂਤਾ ਤੇ ਕੱਢਣਗੇ ਬੂਚਾ। ਉਹ ਚੱਲ ਵੇ ਚੱਲ, ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਦੇ ਫੈਨੋ। ਇੱਕ ਹੋ ਫਿਰਦੇ ਆ, ਰੌਣਕਾਂ ਲੱਗੀਆਂ ਮੈਂ ਰੌਣਕਾਂ। ਚਲੋ ਉਹ ਪੈ ਲਿਓ ਟੋਰੇ ਫੋਰਿਆਂ ਤੇ ਹੀ ਫਿਰਦੇ ਹੋ। ਉਹ ਤੂੰ ਨਹੀਂ ਚਲਾਉਂਦਾ। ਉਹ ਕੀ ਕਰਾਹੇ ਲਾਹੋਗੇ ਜਿਹੜੇ ਤੋਂ ਭੋਰਾ ਕੇ ਧੋੜੇ ਤੇ ਡੇਗ ਲਿਆ। ਕੋਈ ਫਾਇਦਾ ਨਹੀਂ ਤੇਰਾ ਡਰਾਈਵਰੀ ਦਾ, ਤੇਰੀ ਦੇਖ ਲਈ ਡਰਾਈਵਰੀ। ਹਾਂ, ਹੈ ਨਹੀਂ, ਬੇਕਾਰ ਡਰਾਈਵਰ ਹੈ ਇਹ, ਇਹਦੀ ਤਨਖਾਹ ਕੱਟੋ। ਇਹ ਹੈ ਵੀ ਕਿਹੜਾ ਹੈ ਹੀ ਨਹੀਂ ਡਰਾਈਵਰ ਹੈ ਇਹ, ਹੈ ਵੀ ਨਹੀਂ, ਹੈ ਨਹੀਂ। ਲੈ ਆ ਉਹਦਾ ਵੀ ਗੁਰੂ ਆ ਗਿਆ, ਬਹਿ ਗਿਆ ਬਾਬਾ ਰੋਹੀ ਦੇ ਵਿੱਚ ਗੇਰ ਫਸਾ ਕੇ। ਚੱਲ ਫਤਿਹ ਫਤਿਹ ਫਤਿਹ। ਏ ਤੂੰ ਕਿੱਥੇ ਫਿਰਦਾ ਓਏ? ਇੱਕ ਹੋ ਫਿਰਦਾ। ਇਹਦੇ ਝੱਟ ਦੇਖਣੇ ਆ, ਲੱਗ ਜੂ ਪਤਾ ਕਿਵੇਂ ਕੱਢਣਗੇ ਇਹ। ਉਹ ਲੱਗ ਜੂ ਪਤਾ, ਕੱਢ ਲਿਆ ਕੱਢ ਲਿਆ। ਉਹ ਡਰਾਈਵਰ ਤਕੜਾ, ਮੈਨੂੰ ਲੱਗਦਾ ਪਲਟਣਗੇ। ਉਹ ਮੈਨੂੰ ਲੱਗਦਾ ਪਲਟਣਗੇ ਓਏ, ਪਲਟਣਗੇ। ਉਹ ਸਿੱਟ ਦਿਓ, ਸਿੱਟ ਦਿਓ, ਸਿੱਟ ਦਿਓ। ਉਹ ਸੋਡੀ ਭੈਣ। ਚੱਲ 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 ਚੱਲ। ਉਹ ਲੈ ਗਿਆ ਵੀ ਲੈ ਗਿਆ ਕੱਢ ਕੇ। ਡਰਾਈਵਰ ਤਾਂ ਹੈਗਾ ਚੋਟੀ ਦਾ। ਜੇ ਭੈਣਾ ਮੈਥੋਂ ਡਿੱਗਿਆ ਹੁੰਦਾ, ਤੁਸੀਂ ਕਹਿਣਾ ਸੀ ਡਰਾਈਵਰ ਅਣਜਾਣ ਹੈ। ਆ ਜਾਣਕਾਰ ਡਰਾਈਵਰਾਂ ਨੇ ਵੀ ਸਿੱਟਤਾ। ਉਹ ਕੀ ਨਾਂ ਹੈ ਡਰਾਈਵਰ ਦਾ? ਕੁੱਚਾ। ਉਹ ਡਰਾਈਵਰ ਦਾ ਨਾਂ ਕੀ ਹੈ? ਕੁੱਚਾ।
ਹਾਂ, ਕੁੱਚਾ।
ਇਹ ਕੁੱਚਾ, ਉਹ ਕੁੱਚਾ।
ਚੜਾ ਤਾ ਨਾ।